ਇੱਕ ਮਿੰਟ, ਇੱਕ ਮਿੰਟ, ਆਹ ਖਬਰ ਆ ਗਈ, ਇਹ ਆ ਗਈ ਜੀ, ਆਮ ਦਾ ਵੱਡਾ ਐਕਸ਼ਨ, ਵਿਜੇ ਵਿਜੇ ਪ੍ਰਤਾਪ, ਕੁੰਵਰ ਵਿਜੇ ਪ੍ਰਤਾਪ ਨੂੰ ਪਾਰਟੀ ਚੋਂ ਕੱਢਿਆ ਬਾਹਰ।
ਵਿਜੇ ਕੁਮਾਰ ਪ੍ਰਤਾਪ, ਜਿਹੜਾ ਸੱਚ ਬੋਲਦਾ ਜੀ, ਜਿਹੜਾ ਸੱਚ ਬੋਲਦਾ।
ਆ ਆ ਆ ਬਣ ਗਈ ਰਾਜਧਾਨੀ ਤੇ ਆ ਕੇ ਅੱਜ ਆਹ ਗੱਲ ਬਣ ਗਈ। ਆ ਹਾਲ ਦੇਖ ਲਓ। ਇਹ ਬੰਦਾ ਜਿਹੜਾ, ਇਹ ਬੰਦਾ, ਹਾਂ ਨਸ਼ੇ ਦੀ ਗੱਲ ਕਰਦੇ ਸੀ ਸਾਰੇ ਤੁਸੀਂ ਮਜੀਠੀਏ ਦੀ, ਇਹ ਬੰਦਾ ਸੀ ਜਿਹੜਾ ਐਸਆਈਟੀ ਦਾ, ਐਸਆਈਟੀ ਨੂੰ ਹੈੱਡ ਕਰਦਾ ਸੀ, ਜਿਹਨੇ ਸਾਰੇ ਤੱਤ ਕੱਢ ਕੇ ਰੱਖੇ ਸੀ ਨਸ਼ੇ ਦੇ। ਇਸੇ ਗੱਲ ਤੇ ਪਾਰਟੀ 'ਚ ਉਹਨੂੰ ਜਦੋਂ ਫਾਇਦਾ ਲੈਣਾ ਸੀ ਵੀ ਆਹ ਅਸੀਂ ਵਿਜੇ ਕੁਮਾਰ ਪ੍ਰਤਾਪ ਜਿਹੜਾ ਸਭ ਤੋਂ ਇਮਾਨਦਾਰ ਬੰਦਾ ਏ ਅਸੀਂ ਪਾਰਟੀ 'ਚ ਲਿਆਂਦਾ, ਇਹਨੂੰ ਸਾਰੇ ਜਗ੍ਹਾ ਕੰਪੇਨ ਕਰਨ ਤੋਰਦੇ ਸੀ ਵੀ ਆਹ ਜਦੋਂ ਇਮਾਨਦਾਰੀ ਦਾ ਚਿਹਰਾ ਸਾਡੇ ਵੱਲ ਆ ਤੇ ਅਸੀਂ ਨਸ਼ੇ ਖਿਲਾਫ ਕਾਰਵਾਈ ਕਰਾਂਗੇ। ਇਹ ਰੋਜ਼ ਡੰਡਾ ਦਿੰਦਾ ਸੀ। ਅੱਜ ਪਾਰਟੀ 'ਚੋਂ ਅੱਜ ਅੱਜ ਇੱਥੋਂ ਪਤਾ ਲੱਗਦਾ ਬਈ ਅੱਜ ਆਮ ਆਦਮੀ ਪਾਰਟੀ ਮਤਲਬ ਨਸ਼ਾ, ਨਸ਼ਾ ਮਤਲਬ ਆਮ ਆਦਮੀ ਪਾਰਟੀ। ਯਾਰ ਜਦੋਂ ਤੁਸੀਂ ਇੱਕ ਗੱਲ ਦੱਸੋ, ਇਹ ਕਹਿੰਦੇ ਆ ਮਜੀਠੀਏ ਦੀ, ਮੈਂ ਕਹਿੰਦਾ ਛੱਡੋ, ਇਹਨੂੰ ਪੁੱਛੇ ਸਭ ਤੋਂ ਵੱਧ ਸ਼ਰਾਬ ਦਾ ਮਾਫੀਏ ਦੇ ਕੇਸ ਕਿਹਦੇ ਚੱਲਦੇ ਆ? ਸਭ ਤੋਂ ਵੱਡਾ, ਦੇਸ਼ ਦਾ ਸਭ ਤੋਂ ਵੱਡਾ ਜੇ ਸ਼ਰਾਬ ਦਾ ਕਾਲਾ ਕੰਮ ਕੀਤਾ ਤਾਂ ਉਹ ਕਿਹਨੇ ਕੀਤਾ? ਕੌਣ ਰਹਿ ਕੇ ਆਇਆ ਤਿਹਾੜ ਜੇਲ੍ਹ 'ਚ? ਇਹ ਗੱਲਾਂ ਕਿਹੋ ਜਿਹੀਆਂ ਕਰਦੇ ਆ? ਉਹ ਤੁਹਾਡਾ ਹੀ ਪ੍ਰਧਾਨ ਜਿਹੜਾ ਅਰਵਿੰਦ ਕੇਜਰੀਵਾਲ ਰਹਿ ਕੇ ਆਇਆ ਏ, ਕੋਈ ਹੋਰ ਤਾਂ ਰਿਹਾ ਨਹੀਂ ਨਸ਼ੇ 'ਚ। ਇਸ ਕਰਕੇ ਮੁੱਖ ਮੰਤਰੀ ਸਾਹਿਬ ਦਾ ਕੋਈ ਕਸੂਰ ਨਹੀਂ। ਮੁੱਖ ਮੰਤਰੀ ਨੂੰ ਤੁਸੀਂ ਮੇਰੇ ਤੋਂ ਵੀ ਵੱਧ ਜਾਣਦੇ ਹੋ, ਧੂਰੀ ਦੇ ਹੋ, ਉਹ ਠੀਕ ਆ, ਉਹ ਆਪ ਵੀ ਕਹਿੰਦੇ ਆ, ਮੈਨੂੰ ਰੋਜ਼ ਕਹਿੰਦੇ ਆ ਵੀ ਮੈਂ ਲਿਵਰ ਕਿਹੜਾ ਗੋਬਿੰਦਗੜ੍ਹ ਤੋਂ, ਉਹਨਾਂ ਨੇ ਮੰਨ ਹੀ ਲਿਆ ਵੀ ਮੈਂ ਜੇ ਮੈਂ ਉਨੀ ਪੀਂਦਾ ਹੋਵਾਂ ਵੀ ਜੇ ਲਿਵਰ ਵਾਲੀ ਗੱਲ ਕਰੀ ਆ, ਪਰ ਉਹਨਾਂ ਨੇ ਮੰਨ ਲਈ ਵੀ ਮੇਰਾ ਲਿਵਰ ਗੋਬਿੰਦਗੜ੍ਹ ਤੋਂ ਹੀ ਲੱਗਿਆ ਏ। ਇਸ ਕਰਕੇ ਉਹ ਆਪਣੇ ਨਜ਼ਾਰੇ ਲੈ ਰਹੇ ਆ, ਲੈ ਲੈਣ ਦੋ, ਕੋਈ ਗੱਲ ਨਹੀਂ। ਅੱਜ ਤਾਂ ਹੁਣ ਤਾਂ ਬਾਰਿਸ਼ਾਂ ਦੇ ਦਿਨ ਆ, ਹੋਰ ਨਜ਼ਾਰੇ ਲੈ ਰਹੇ ਹੋਣੇ ਆ। ਮਤਲਬ ਜਦੋਂ ਅੱਗੇ ਮੈਨੂੰ ਪਤਾ ਉੱਥੇ ਚੰਗੇ ਮੌਸਮ ਜਦੋਂ ਹੁੰਦਾ ਸੀ ਇੱਧਰ ਨੂੰ ਚਲੇ ਜਾਂਦੇ ਸੀ ਹੁਸ਼ਿਆਰਪੁਰ ਵੱਲ ਨੂੰ, ਤੇ ਹੁਣ ਚੰਗਾ ਮੌਸਮ ਆ, ਹੁਣ ਤਾਂ ਵੈਸੇ ਹੀ ਝੜੀ ਲੱਗੀ ਹੋਈ ਆ, ਤੇ ਉੱਧਰ ਤੁਹਾਡੇ ਸੀਐਮ ਦੀ ਵੀ ਝੜੀ ਲੱਗੀ ਆ।